ਹੋਏਗਾ ਜਾਂ ਨਹੀਂ, ਕਿਉਂਕਿ ਬਹੁਤ ਸਾਰੇ ਸਵਾਲ ਉੱਠ ਰਹੇ ਸੀ ਕਈ, ਯਾਨੀ ਕਿ ਜੇਕਰ ਗੱਲ ਕਰੀਏ ਸਿੱਧਾ ਸਿੱਧਾ ਐਮਪੀ AmritpalSingh ਜੋ ਕਿ ਇਸ ਸਮੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਵੀ ਜੇਲ੍ਹ ਚੋਂ ਹੀ ਵੀ ਅਸੀਂ ਇੱਕ ਪੰਥਕ ਪਾਰਟੀ ਬਣਾਵਾਂਗੇ। ਇਸ ਤੇ ਸਵਾਲ ਵੀ ਉੱਠੇ ਸੀ, ਉਹਨਾਂ ਦੇ ਘਰ ਦੀ ਘੇਰਾਬੰਦੀ ਹੋਈ ਸੀ, ਪਰ ਫਿਰ ਵੀ ਅੱਜ ਕਿਤੇ ਨਾ ਕਿਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਐਲਾਨ ਕਰ ਦਿੱਤਾ ਗਿਆ ਪੰਥਕ ਪਾਰਟੀ ਦਾ। ਹਾਲਾਂਕਿ ਐਮਪੀ ਅੰਮ੍ਰਿਤਪਾਲ ਨਹੀਂ ਸੀ, ਉਹਨਾਂ ਦੇ ਪਿਤਾ ਸੀ ਐਮਪੀ ਸਰਬਜੀਤ ਸਿੰਘ ਖਾਲਸਾ ਸੀਗੇ ਉੱਥੇ, ਜਿਹੜੇ ਸਾਂਸਦ ਨੇ। ਇੱਕ ਯਾਨੀ ਨਿੱਜੀ ਕਹਿ ਸਕਦੇ ਹਾਂ ਵੀ ਉੱਥੇ ਇੱਕ ਜਿਹੜਾ ਸੀਗਾ ਉੱਥੇ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਬਹੁਤ ਜ਼ਿਆਦਾ ਨੌਜਵਾਨਾਂ ਨੇ ਹਿੱਸਾ ਲਿਆ, ਕਾਫੀ ਉੱਥੇ ਲੋਕ ਇਕੱਠੇ ਹੋਏ, ਬਜ਼ੁਰਗ ਵੀ ਸੀ, ਨੌਜਵਾਨ ਵੀ ਸੀ ਤੇ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ। ਤੇ ਇੱਕ ਪਾਰਟੀ ਦਾ ਨਾਮ ਵੀ ਬੜਾ ਸੋਚ ਸਮਝ ਕੇ ਰੱਖਿਆ ਗਿਆ, ਅਕਾਲੀ ਦਲ ਵਾਰਿਸ ਪੰਜਾਬ ਦੇ, ਬਹੁਤ ਵਧੀਆ ਨਾਮ ਰੱਖਿਆ ਗਿਆ ਜੇਕਰ ਉਹਨਾਂ ਦਾ ਮੰਨੀਏ ਤਾਂ। ਤੇ ਉਹਨਾਂ ਦੀ ਪਾਰਟੀ ਦਾ ਪ੍ਰਧਾਨ ਬਣਾਇਆ ਗਿਆ ਐਮਪੀ ਰਵਨੀਤ ਸਿੰਘ ਬਿੱਟੂ ਨੂੰ, ਜਦ ਤੱਕ ਉਹ ਅੰਦਰ ਨੇ ਪਰ ਪ੍ਰਧਾਨ ਉਹੀ ਰਹਿਣਗੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸਾਡੇ ਜੁੜੇ ਨੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਵੀ ਆਖਿਰ ਜੋ ਕੁਝ ਕਿਹਾ ਸੀ ਉਹ ਅੱਜ ਹੋ ਹੀ ਗਿਆ, ਜਿਸ ਤੇ ਬਹੁਤ ਸਾਰੀਆਂ ਅਟਕਲਾਂ ਵੀ ਲੱਗੀਆਂ ਹੋਈਆਂ ਸੀ ਵੀ ਇਹ ਐਲਾਨ ਹੋਏਗਾ ਜਾਂ ਨਹੀਂ ਹੋਏਗਾ। ਜੀ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸ਼ਾਮ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਕਾਫੀ ਦਿਨਾਂ ਤੋਂ ਸੁਰਖੀਆਂ ਬਣੀਆਂ ਹੋਈਆਂ ਸੀ ਖਬਰਾਂ ਦੀਆਂ ਕਿ ਜਿਹੜਾ ਐਲਾਨ ਕੀਤਾ ਗਿਆ ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਪੁਲਿਸ ਦੀ ਘੇਰਾਬੰਦੀ ਵੀ ਦੇਖਣ ਨੂੰ ਮਿਲੀ ਸੀ, ਤਰਸੇਮ ਸਿੰਘ ਜੋ ਕਿ ਉਹਦੇ ਫਾਦਰ ਸਾਹਿਬ ਦੇ ਘਰ ਵੀ ਪੁਲਿਸ ਖੜੀ ਰਹੀ, ਪਰ ਅੱਜ ਕਿਤੇ ਨਾ ਜੇਕਰ ਸਾਫ਼ ਮੋਟੇ ਤੌਰ ਤੇ ਕੀਤਾ ਜੀ ਗੱਲ ਤਾਂ ਵੀ ਅੱਜ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ।
ਬਿਲਕੁਲ ਬਿਲਕੁਲ, ਪਾਰਟੀ ਦਾ ਐਲਾਨ ਕਰ ਦਿੱਤਾ ਗਿਆ ਅਕਾਲੀ ਦਲ ਵਾਰਿਸ ਪੰਜਾਬ ਦੇ ਜੀ,
ਜੀ,
ਜੋ ਕਿ ਇੱਕ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ ਜਾਂ ਇੱਕ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਜਜ਼ਬੇ ਦੇ ਹਿਸਾਬ ਨਾਲ ਜਾਂ ਜਜ਼ਬੇ ਦੇ ਮਕਸਦ ਨਾਲ ਇਹ ਲੋਕ ਜਿਹੜੇ ਪਾਰਟੀ ਬਣਾ ਰਹੇ ਆ ਜਾਂ ਜਿਨ੍ਹਾਂ ਨੇ ਪਾਰਟੀ ਦੀ ਗਠਨ ਕੀਤਾ ਹੈ ਜੀ। ਦੇਖੋ, ਸਾਡੇ ਵੱਲੋਂ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਕਿਉਂ ਅਗਰ ਕੋਈ ਪਾਰਟੀ ਬਣਾਉਂਦਾ ਹੈ ਜਾਂ ਪਾਰਟੀ ਕੋਈ ਆਉਂਦੀ ਹੈ, ਉਹ ਲੋਕਾਂ ਦੇ ਕੰਮਾਂ ਵਾਸਤੇ, ਲੋਕਾਂ ਦੇ ਹਿੱਤ 'ਚ, ਦੁਨਿਆਵੀ ਹਿੱਤ 'ਚ, ਦੁਨਿਆਵੀ ਕੰਮਾਂ ਦੇ ਵਿੱਚ ਪਾਰਟੀ ਨੂੰ ਵਰਕ ਕਰਨਾ ਚਾਹੀਦਾ।
ਜੀ।
ਬਹੁਤ ਵਧੀਆ ਗੱਲ ਆ ਪਾਰਟੀ ਬਣੀ, ਤਾਂ ਜੋ ਪਿਛਲੀਆਂ ਪਾਰਟੀਆਂ, ਪਹਿਲੀਆਂ ਪਾਰਟੀਆਂ ਜੋ ਕਿ ਲੋਕਾਂ ਦੇ ਹਿਸਾਬ ਨਾਲ ਕੰਮ ਨਹੀਂ ਕਰ ਰਹੀਆਂ, ਜੋ ਲੋਕਾਂ ਦੀਆਂ ਜ਼ਰੂਰਤਾਂ ਹੁੰਦੀਆਂ ਉਹਨਾਂ ਦੇ ਹਿਸਾਬ ਨਾਲ ਕੰਮ ਨਹੀਂ ਕਰ ਰਹੀਆਂ। ਹੁਣ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਬਣਾਈ ਹੈ, ਜਿਨ੍ਹਾਂ ਦਾ ਮੁਖੀ ਬਣਾਇਆ ਆਪਣੇ ਭਾਈ ਅੰਮ੍ਰਿਤਪਾਲ ਨੂੰ ਜੀ। ਫਿਲਹਾਲ ਉਹ ਜੇਲ੍ਹ ਦੇ ਵਿੱਚ ਹੈ। ਉਹ ਉਹਨਾਂ ਤੋਂ ਬਾਅਦ ਜਿਹੜੀ ਹੈ ਜਾਂ ਉਹਨਾਂ ਦੇ ਪਿੱਛੋਂ ਤੋਂ ਜਿਹੜੀ ਬਾਹਰ ਵਾਲੀ ਡੋਰ ਹੈ ਜਾਂ ਪਾਰਟੀ ਦੀ ਡੋਰ ਹੈ, ਉਹਨਾਂ ਦੇ ਪਿਤਾ ਤਰਸੇਮ ਸਿੰਘ ਨੂੰ ਜਿਹੜੀ ਸੌਂਪੀ ਗਈ ਹੈ।
ਲੇਕਿਨ ਜਿਸ ਦਿਨ ਤੋਂ ਇਹ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ ਭਾਈ ਅੰਮ੍ਰਿਤਪਾਲ ਦੇ ਪਿਤਾ ਜੀ ਵੱਲੋਂ, ਭਾਈ ਤਰਸੇਮ ਸਿੰਘ ਜੀ ਵੱਲੋਂ, ਉਸ ਦਿਨ ਤੋਂ ਹੀ ਕਿਤੇ ਨਾ ਕਿਤੇ ਜਿਹੜੀ ਪੰਜਾਬ ਪੁਲਿਸ ਹੈ ਕਿਤੇ ਨਾ ਕਿਤੇ ਸਖਤੀ ਕਰਦੀ ਦਿਖੀ ਜਾਂ ਸਰਕਾਰ ਹਿਲਦੀ ਦਿਖੀ ਜਾਂ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਹਿੱਲ ਜੁਲ ਦਿਖੀ। ਦੇਖੋ, ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਇੰਨਾ ਕੁ ਜ਼ਰੂਰ ਕਹੂੰਗੇ ਵੀ ਦੇਖੋ, ਲੋਕਾਂ ਨੂੰ ਜਾਂ ਦੂਜੀਆਂ ਪਾਰਟੀ ਨੂੰ ਤਕਲੀਫ ਜ਼ਰੂਰ ਹੋਈ ਹੈ, ਲੇਕਿਨ ਇਹ ਪਾਰਟੀ ਕਿੰਨਾ ਕੁ ਕਾਮਯਾਬ ਹੁੰਦੀ ਹੈ ਜਾਂ ਇਹ ਪਾਰਟੀ ਦੇ ਵਿੱਚ ਜਿਹੜੇ ਮੈਂਬਰ ਆ, ਜਿਹੜੇ ਪਾਰਟੀ ਨੂੰ ਦੇਖ ਰੇਖ ਕਰਨ ਵਾਲੇ ਲੋਕ ਆ ਜਾਂ ਪਾਰਟੀ ਦੇ ਪਿੱਲਰ ਆ, ਉਹ ਕਿੰਨਾ ਕੁ ਲੋਕਾਂ ਦੇ ਪ੍ਰਤੀ ਖਰਾ ਉਤਰਨਗੇ ਜਾਂ ਕਿੰਨਾ ਕੁ ਕੌਮ ਦੇ ਪ੍ਰਤੀ ਖਰਾ ਉਤਰਨਗੇ ਜਾਂ ਕਿੰਨਾ ਉਹ ਮਕਸਦ ਦੇ ਪ੍ਰਤੀ ਖਰਾ ਉਤਰਨਗੇ, ਆਉਣ ਵਾਲਾ ਟਾਈਮ ਦੱਸੂਗਾ ਜੀ।
ਜੀ, ਬੜੀ ਵਧੀਆ ਗੱਲ ਕੀਤੀ। ਤੁਹਾਨੂੰ ਪਿੱਲਰਾਂ ਤੋਂ ਦੱਸ ਦਿੰਦਾ ਕਿ ਸਭ ਤੋਂ ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਖੁਦ ਇੱਕ ਬਹੁਤ ਵੱਡੇ ਪਿੱਲਰ ਨੇ, ਦੂਸਰਾ ਉਹਨਾਂ ਦੇ ਪਿਤਾ ਜੋ ਕਿ ਹੁਣ ਕਾਰਜਕਾਰੀ ਪ੍ਰਧਾਨ ਬਣਾਏ ਗਏ ਨੇ, ਤੇ ਤੀਸਰਾ ਹੈਗੇ ਸਰਬਜੀਤ ਸਿੰਘ ਖਾਲਸਾ ਜੋ ਖੁਦ ਸੰਸਦ ਨੇ, ਤੇ ਚੌਥਾ ਜੇਕਰ ਮੈਂ ਮੋਟੇ ਸ਼ਬਦਾਂ 'ਚ ਕਹਾਂ ਤਾਂ ਮਰਹੂਮ ਦੀਪ ਸਿੱਧੂ ਦੇ ਭਰਾ ਵੀ ਅੱਜ ਉੱਥੇ ਸ਼ਾਮਲ ਸੀ। ਤੇ ਬੜੀ ਵੱਡੀ ਗੱਲ ਬੁਲਾਰੇ ਨੇ ਉੱਥੇ ਆਖੀ ਸਟੇਜ ਤੇ ਕਿ ਸਾਡੀ ਪਾਰਟੀ ਦਾ ਮੇਨ ਮਕਸਦ ਹੋਵੇਗਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਦੂਰ ਕਰਨਾ, ਪੰਜਾਬ ਦੇ ਨੌਜਵਾਨਾਂ ਨੂੰ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅੰਮ੍ਰਿਤਪਾਲ ਭਾਈ ਜਿਹੜੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਦੂਰ ਕਰ ਰਹੇ ਸੀ, ਜਿਨ੍ਹਾਂ ਨੂੰ ਅੰਦਰ ਕਰ ਦਿੱਤਾ ਗਿਆ, ਜਿਨ੍ਹਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਨਾਸਾ ਐਕਟ ਵੀ ਲਗਾਇਆ ਗਿਆ। ਤੇ ਪਹਿਲਾਂ ਅਸੀਂ ਇਸ ਤੇ ਕੰਮ ਕਰਾਂਗੇ। ਸਾਡੀ ਜਿਹੜੀ ਪਾਰਟੀ ਹੈ, ਜਿਹੜੇ ਸਾਡੀ 5 ਮੈਂਬਰੀ ਕਮੇਟੀ ਹੈ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੂੰ ਮਿਲੇਗੀ, ਉਹਨਾਂ ਦੀ ਰਾਏ ਲਏਗੀ ਵੀ ਕੀ ਕੀ ਕਮੀਆਂ ਪੇਸ਼ੀਆਂ ਨੇ, ਕੀ ਅਸੀਂ ਕੰਮ ਕਰੀਏ।
ਹਾਂ, ਬਿਲਕੁਲ ਬਿਲਕੁਲ, ਜਿਹੜਾ ਨਸ਼ਾ ਛਡਾਉਣ ਦੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤੀ ਹੈ ਜਾਂ ਇਹ ਮੁਹਿੰਮ ਚਲਾਈ ਹੈ, ਬੀੜਾ ਚੁੱਕਿਆ ਹੈ, ਬਹੁਤ ਵਧੀਆ ਗੱਲ ਹੈ। ਲੇਕਿਨ ਕਿਤੇ ਨਾ ਕਿਤੇ ਕੁਝ ਗਲਤੀਆਂ ਹੋਈਆਂ ਜਾਂ ਕੁਝ ਗਲਤੀਆਂ ਕੀਤੀਆਂ ਜਾਂ ਲੋਕਾਂ ਪ੍ਰਤੀ ਉਹ ਸਹੀ ਨਹੀਂ ਸੀ। ਉਹ ਸਿੱਧਾ ਇਸੀ ਚੈਨਲ ਤੇ ਕਹਾਂਗੇ ਵੀ ਦੇਖੋ, ਲੋਕਾਂ ਦੀ ਨਾਰਾਜ਼ਗੀ ਭਾਈ ਅੰਮ੍ਰਿਤਪਾਲ ਸਿੰਘ ਦੇ ਪ੍ਰਤੀ ਖਾਸ ਕਰਕੇ ਪੰਜਾਬ ਦੇ ਵਿੱਚ ਜ਼ਿਆਦਾਤਰ ਰਹੀ ਹੈ। ਠੀਕ ਹੈ, ਰਾਜਨੀਤਿਕ ਲੋਕਾਂ ਦੀ ਜਾਂ ਪਾਰਟੀਬਾਜ਼ੀ ਲੋਕਾਂ ਦੀ ਅਲੱਗ ਰਹੀ ਹੈ, ਲੇਕਿਨ ਜਦੋਂ ਭਾਈ ਅੰਮ੍ਰਿਤਪਾਲ ਨੇ ਇੱਕ ਮਤਲਬ ਜਿਹਨੂੰ ਕਹਿ ਦਿੰਦੇ ਆ ਗਲਤ ਕੰਮ ਕੀਤਾ ਸੀ ਜਾਂ ਉਹ ਉਹਨਾਂ ਵੱਲੋਂ ਠੀਕ ਸੀ, ਲੋਕਾਂ ਵੱਲੋਂ ਗਲਤ ਕੀਤਾ ਗਿਆ। ਦੇਖੋ, ਜਿੱਥੇ ਨਸ਼ਾ ਬਣਦਾ ਹੈ ਜੀ ਜਾਂ ਜਿੱਥੇ ਬੀੜੀ, ਸਿਗਰਟ, ਗੁਟਕਾ ਜਾਂ ਜਿਹਦਾ ਅਸੀਂ ਵਿਰੋਧ ਕਰਦੇ, ਉਹ ਚੀਜ਼ ਬਣਦੀ ਹੈ, ਅਸੀਂ ਉਹ ਫੈਕਟਰੀਆਂ ਬੰਦ ਕਰਨੀਆਂ, ਉਹ ਚੀਜ਼ ਨੂੰ ਪੁੰਗਰਨਾ ਬੰਦ ਕਰਨਾ, ਹਾਂ ਨਾ ਕਿ ਜਿਹੜੇ ਲੋਕ ਉਸ ਚੀਜ਼ ਨੂੰ ਰੱਖ ਕੇ ਵੇਚ ਰਹੇ ਆ ਉਹਨਾਂ ਤੇ ਪਹਿਲ ਕਰਨੀ ਹੈ। ਦੇਖੋ, ਉਹਨਾਂ ਨੂੰ ਵੀ ਰੋਕਣਾ ਹੈ, ਲੇਕਿਨ ਕਿਤੇ ਨਾ ਕਿਤੇ ਅਸੀਂ ਸਿੱਧਾ ਹੀ ਜਾ ਕੇ ਕਿਸੇ ਗਰੀਬ ਬੰਦੇ ਦੇ ਇੱਕ ਦੁਕਾਨ ਨੂੰ ਅੱਗ ਲਾ ਦੇਣੀ, ਛੋਟੇ ਜਿਹੇ ਖੋਖੇ ਨੂੰ ਅੱਗ ਲਾ ਦੇਣੀ, ਦਿਹਾੜੀਦਾਰ ਦੇ ਬੰਦੇ ਨੂੰ ਕਹਿਣਾ ਵੀ ਤੂੰ ਇਹ ਵੇਚੂਗਾ ਤਾਂ ਤੇਰਾ ਫੂਕੂਗੇ। ਕਿਤੇ ਨਾ ਕਿਤੇ ਇਦਾਂ ਦੇ ਕੰਮ ਕੀਤੇ ਸੀ ਉਹਨਾਂ ਨੇ, ਕਿਤੇ ਨਾ ਕਿਤੇ ਲੋਕ ਇਸ ਚੀਜ਼ ਦੀ ਵਿਰੋਧਤਾ ਕਰਦੇ ਸੀ। ਲੇਕਿਨ ਕੁੱਲ ਮਿਲਾ ਕੇ ਜਿਹੜਾ ਯੂਥ ਹੈ ਉਹ ਜਿਹੜਾ ਤਾਂ ਸਮਝਦਾਰ ਆ, ਦੇਖੋ ਇਹਨਾਂ ਦੇ ਨਾਲ ਚੱਲੂਗਾ, ਨਾਲ ਲੱਗੂਗਾ, ਕਿਉਂਕਿ ਨਸ਼ਾ ਛਡਾਉਣ ਦੀ ਗੱਲ ਇਹ ਪਾਰਟੀ ਕਰ ਰਹੀ ਹੈ ਜਾਂ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਆ। ਠੀਕ ਹੈ, ਕਾਮਯਾਬ ਵੀ ਹੋਇਆ, ਬਹੁਤ ਬੱਚੇ ਆ ਜਿਹੜੇ, ਬਹੁਤ ਸਾਡਾ ਯੂਥ ਆ ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਸਬਕ ਲੈ ਕੇ ਨਾਲ ਚੱਲਿਆ ਵੀ ਆ। ਲੇਕਿਨ ਸਮੇਂ ਦੀਆਂ ਸਰਕਾਰਾਂ, ਸਮੇਂ ਦੀ ਹਕੂਮਤ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚੀਜ਼ ਹਜਮ ਨਹੀਂ ਹੁੰਦੀ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਭਗਦੜ ਮਚਾ ਦੇਣੀ ਜਾਂ ਐਦਾਂ ਦਾ ਮਾਹੌਲ ਕ੍ਰੀਏਟ ਕਰ ਦੇਣਾ ਵੀ ਜਿਹੜੇ ਲੋਕ ਆਪਸ ਦੇ ਵਿੱਚ ਉਲਝ ਜਾਣ। ਦੇਖੋ, ਅਸੀਂ ਤਾਂ ਕਹਿੰਦੇ ਪਾਰਟੀ ਬਣੀ ਆ, ਬਹੁਤ ਵਧੀਆ ਗੱਲ ਹੈ, ਲੇਕਿਨ ਲੋਕਾਂ ਦੀ ਭਲਾਈ ਦੇ ਹਿੱਤ 'ਚ ਕੰਮ ਕਰਿਓ, ਨਾ ਕਿ ਤੁਸੀਂ ਆਪਣੀਆਂ ਡੁਗਡੁਗੀਆਂ ਵਜਾਉਣ ਦੇ ਚੱਕਰ 'ਚ ਰਹੋ ਜੀ।
ਯਾਨੀ ਤੁਹਾਡੇ ਕਹਿਣ ਦਾ ਸਾਫ਼ ਤੌਰ ਤੇ ਮਤਲਬ ਹੈ ਵੀ ਆਪਾਂ ਜਿਹੜੇ ਨਸ਼ੇ ਦੀਆਂ ਉਹ ਜੜ੍ਹਾਂ ਵੱਢਣੀਆਂ, ਟਾਹਣੀਆਂ ਵੱਢਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੜ੍ਹ ਹੀ ਨਹੀਂ ਰਹੇਗੀ ਤਾਂ ਦਰਖਤ ਹੀ ਨਹੀਂ ਰਹੇਗਾ, ਦਰਖਤ ਨਹੀਂ ਹੋਏਗਾ ਟਾਹਣੀਆਂ ਆਉਣਗੀਆਂ ਨਹੀਂ। ਇਹੀ ਤੁਸੀਂ ਕਹਿਣਾ ਚਾਹੁੰਦੇ ਹੋ ਜਿਸ ਤੋਂ ਕਿ ਲੋਕ ਪੰਜਾਬ ਦੇ ਨਾਰਾਜ਼ ਹੋਏ?
ਹਾਂ, ਬਿਲਕੁਲ ਬਿਲਕੁਲ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਟਾਹਣੀਆਂ ਵੀ ਜ਼ਿੰਮੇਦਾਰ ਨਹੀਂ ਹੈ, ਟਾਹਣੀਆਂ ਵੀ ਜ਼ਿੰਮੇਦਾਰ ਹੈ, ਉਹ ਵੀ ਜੋ ਵੇਚ ਰਹੇ ਆ ਉਹ ਚੀਜ਼ ਦਾ ਜ਼ਿੰਮੇਦਾਰ ਹੈ।
ਜੀ
ਲੇਕਿਨ ਕਿਤੇ ਨਾ ਕਿਤੇ ਅਸੀਂ ਇੱਕ ਬੰਦੇ ਨੂੰ ਕਹਾਂਗੇ, ਇੱਕ ਬੰਦੇ ਦੀ ਦੁਕਾਨ ਨੂੰ ਫੂਕਾਂਗੇ, ਇੱਕ ਬੰਦੇ ਨੂੰ ਨੁਕਸਾਨ ਪਹੁੰਚਾਵਾਂਗੇ, ਲੱਖਾਂ ਕਰੋੜਾਂ ਵੇਚ ਰਹੇ ਜੀ, ਕਿਹਨੂੰ ਕਿਹਨੂੰ ਰੋਕ ਲਵਾਂਗੇ? ਹਾਂ, ਅਸੀਂ ਉਸ ਚੀਜ਼ ਨੂੰ ਮੰਨਣਾ ਬੰਦ ਕਰੂੰਗੇ ਜਾਂ ਅਸੀਂ ਉਹਨਾਂ ਮਾਲਕਾਂ ਨਾਲ ਟੱਕਰ ਲਾਉਂਗੇ, ਉਹਨਾਂ ਫੈਕਟਰੀ ਨਾਲ ਟੱਕਰ ਲਾਉਂਗੇ, ਤਾਂ ਚੀਜ਼ ਪੁੰਗਰੂਗੀ ਨਹੀਂ, ਚੀਜ਼ ਆਊਗੀ ਨਹੀਂ ਤਾਂ ਚੀਜ਼ ਵਿਕੂਗੀ ਨਹੀਂ, ਗੱਲ ਸਿੱਧੀ ਜਿਹੀ ਹੋ ਜਾਂਦੀ ਹੈ। ਲੇਕਿਨ ਕਿਸੇ ਆਮ ਬੰਦੇ ਨੂੰ ਪਰੇਸ਼ਾਨ ਕਰਨਾ ਜਾਂ ਆਮ ਬੰਦੇ ਨੂੰ ਪਰੇਸ਼ਾਨ ਕੀਤਾ ਗਿਆ ਸੀ, ਲੋਕਾਂ ਨੇ ਬਹੁਤ ਵਿਰੋਧ ਕੀਤਾ ਸੀ। ਲੇਕਿਨ ਚੱਲਣ ਦਾ ਰਸਤਾ ਜਾਂ ਜਿਹੜੀ ਕਿਤੇ ਨਾ ਕਿਤੇ ਦਿਸ਼ਾ ਨਿਰਦੇਸ਼ ਆ ਜਾਂ ਜਿਹੜੀ ਮੰਜ਼ਿਲ ਤੇ ਪਹੁੰਚਣਾ, ਬਿਲਕੁਲ ਸਹੀ ਮੰਜ਼ਿਲ ਦੀ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ। ਇਸੇ ਕਰਕੇ ਜਿਹੜੀ ਉਹ ਇੰਨੀ ਮਾਰਜਨ ਦੇ ਨਾਲ ਉਹ ਮੈਂਬਰ ਪਾਰਲੀਮੈਂਟ ਦੀ ਜਿਹੜੀ ਹੈ ਚੋਣ ਜਿੱਤ ਕੇ ਸੀਟ ਹਾਸਲ ਕੀਤੀ ਹੈ। ਕੋਈ ਖਾਲਾ ਜੀ ਦਾ ਵਾੜਾ ਨਹੀਂ, ਇੰਨੇ ਮਾਰਜਨ ਦੇ ਨਾਲ ਇੱਕ ਬੰਦਾ ਜੇਲ੍ਹ ਦੇ ਵਿੱਚ ਹੋਵੇ, ਇੱਕ ਜਿਵੇਂ ਤੁਸੀਂ ਕਿਹਾ ਨਾਸਾ ਐਕਟ ਲੱਗਿਆ, ਉਹ ਆਪਾ ਲੱਗ ਗਿਆ, ਕਿਤੇ ਨਾ ਕਿਤੇ ਇਦਾਂ ਦੇ ਐਕਟ ਲੱਗੇ ਹੋਏ ਹੁਣ, ਇਦਾਂ ਦੀਆਂ ਧਾਰਾਵਾਂ ਲੱਗੀਆਂ ਹੋਣ, ਬੰਦਾ ਫਿਰ ਇੰਨੇ ਮਾਰਜਨ ਨਾਲ ਜਿੱਤ ਜਾਵੇ। ਰਸਤਾ ਚੰਗਾ, ਲੇਕਿਨ ਚੱਲਣ ਦੇ ਸਮੇਂ ਸਾਨੂੰ ਬਹੁਤ ਗੱਲਾਂ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ ਨਾਲ।
ਜੀ, ਇਹੀ ਗੱਲ ਉੱਥੇ ਅੱਜ ਸਰਬਜੀਤ ਖਾਲਸਾ ਨੇ ਵੀ ਗੱਲ ਕੀਤੀ ਵੀ ਅੰਮ੍ਰਿਤਪਾਲ ਨੂੰ ਅੰਦਰ ਬੰਦ ਕਰਨ ਦਾ ਮੇਨ ਕਾਰਨ ਇਹ ਸੀ ਕਿ ਉਹ ਨਸ਼ਾ ਦਾ ਬੰਦ ਕਰਾ ਰਹੇ ਸੀ। ਦੂਜਾ ਕਹਿੰਦੇ ਉਹਨਾਂ ਨੇ ਸਾਫ਼ ਤੌਰ ਤੇ ਸਪਸ਼ਟ ਕਿਹਾ ਵੀ ਤੁਸੀਂ ਅੱਜ ਹਾਲ ਦੇਖ ਲਓ, ਕਿਸਾਨ ਬੈਠੇ ਨੇ ਬਾਰਡਰਾਂ ਤੇ, ਤੇ ਬੰਦੀ ਸਿੰਘ ਜਿਹੜੇ ਕਿ ਆਪਣੀ ਸਜ਼ਾਵਾਂ ਕੱਟ ਚੁੱਕੇ ਨੇ, ਅਸੀਂ ਇਹ ਮੁੱਦੇ ਚੁੱਕਦੇ ਹਾਂ, ਕੋਈ ਵੀ ਇਹ ਮੁੱਦਾ ਚੁੱਕਦਾ ਹੈ ਉਹਨਾਂ ਨੇ ਕਿਹਾ ਤਾਂ ਉਸ ਦੇ ਉੱਪਰ ਐਕਸ਼ਨ ਲਿੱਤਾ ਜਾਂਦਾ। ਯਾਨੀ ਭਾਈ ਅੰਮ੍ਰਿਤਪਾਲ ਸਿੰਘ ਉਸ ਦਾ ਸ਼ਿਕਾਰ ਹੋਏ ਨੇ, ਕਿਉਂਕਿ ਉਹਨਾਂ ਨੇ ਗੱਲਬਾਤ ਚੱਕੀ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਦੀ, ਤਾਂ ਉਹਨਾਂ ਨੇ ਕਿਹਾ ਜੇਕਰ ਸਾਡੀ ਪਾਰਟੀ ਹੋਂਦ ਵਿੱਚ ਆਉਂਦੀ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਹੈ ਜਿਹੜੇ ਬਾਰਡਰਾਂ ਬੈਠੇ ਆ ਇਹਨਾਂ ਦੀ ਗੱਲ ਤਾਂ ਕਰਾਂਗੇ, ਪਰ ਅਸੀਂ ਬੰਦੀ ਸਿੰਘਾਂ ਨੂੰ ਵੀ ਬਾਹਰ ਕੱਢਾਂਗੇ, ਲੈ ਕੇ ਆਵਾਂਗੇ ਜਿਵੇਂ ਮਰਜ਼ੀ। ਹਾਲਾਂਕਿ ਉਹ ਬਾਅਦ ਦੀਆਂ ਗੱਲਾਂ ਨੇ, ਕਿਉਂਕਿ ਪਾਰਟੀਆਂ ਤੁਹਾਨੂੰ ਪਤਾ ਪਹਿਲਾਂ ਬਹੁਤ ਗੱਲਾਂ ਕਰਦੀਆਂ ਨੇ, ਉਹ ਪਾਰਟੀਆਂ ਬਣਦੀਆਂ ਨੇ, ਚੋਣਾਂ ਹੁੰਦੀਆਂ ਨੇ, ਪਰ ਖਰੀਆਂ ਕੌਣ ਉਤਰਦੀਆਂ ਇਹ ਦੇਖੋ ਸਮੇਂ ਦੱਸੇਗਾ।
ਦੇਖੋ ਸੋਢੀ ਸਾਹਿਬ, ਭਾਈ ਸਰਬਜੀਤ ਸਿੰਘ ਜੀ ਨੂੰ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਇੱਕ ਸਲਾਹ ਦੇਣੀ ਚਾਹੁੰਦੇ ਆ, ਜਾਂ ਅਸੀਂ ਆਮ ਵੀ ਸਲਾਹ ਦਿੰਦੇ ਹੁੰਦੇ ਆ ਵੀ ਇਕੱਲੇ ਬੰਦੀ ਸਿੰਘਾਂ ਦੀ ਗੱਲ ਤੁਸੀਂ ਕਿਉਂ ਕਰਦੇ ਹੋ ਜੀ?
ਜੀ
ਜਿਹੜੇ ਹੋਰ ਨਜਾਇਜ਼ ਲੋਕ ਫਸੇ ਹੋਏ ਉਹ ਵੀ ਤਾਂ ਬੰਦੀ ਸਿੰਘਾਂ ਦੇ ਬਰਾਬਰ ਹੈ, ਜਿਨ੍ਹਾਂ ਦੇ ਨਾਲ ਸਮੇਂ ਦੀ ਸਰਕਾਰ ਨੇ, ਸਮੇਂ ਦੇ ਹਕੂਮਤ ਨੇ, ਸਮੇਂ ਦੇ ਕਾਨੂੰਨ ਨੇ ਕਿਤੇ ਨਾ ਕਿਤੇ ਨਜਾਇਜ਼ ਕੀਤਾ, ਉਹ ਵੀ ਤਾਂ ਉਹਨਾਂ ਵਰਗੇ ਹੈ ਜੀ। ਕਿਤੇ ਨਾ ਕਿਤੇ ਨਜਾਇਜ਼ ਫਸੇ ਹੋਏ ਲੋਕ ਹੈ। ਅਸੀਂ ਸਾਰਿਆਂ ਦੀ ਗੱਲ ਕਰਨੀ ਹੈ, ਅਸੀਂ ਇਕੱਲੇ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਇਕੱਲੀ ਕੌਮ ਦੀ ਗੱਲ ਕਰਦੇ ਹਾਂ। ਇਸੀ ਕਰਕੇ ਅਸੀਂ ਪਿਛੜ ਕੇ ਰਹਿ ਜਾਂਦੇ ਹਾਂ।
ਜੀ
ਅਸੀਂ ਸਭ ਨੂੰ ਆਪਣਾ ਬਣਾ ਕੇ ਚੱਲਣਾ ਹੈ, ਸਭ ਦਾ ਆਪਣਾ ਬਣ ਕੇ ਚੱਲਣਾ ਹੈ। ਇਕੱਲੇ ਬੰਦੀ ਸਿੰਘ ਛਡਾਉਣ ਦੀ ਗੱਲ ਨਾ ਕਰੋ, ਬੰਦੀ ਸਿੰਘ ਬਾਹਰ ਲਿਆਉਣ ਦੀ ਗੱਲ ਨਾ ਕਰੋ, ਕਾਨੂੰਨ ਧਾਰਾਵਾਂ ਚੇਂਜ ਕਰਾਉਣ ਦੀ ਗੱਲ ਕਰੋ। ਅਗਰ ਕਾਨੂੰਨ ਚੇਂਜ ਹੋ ਜਾਂਦੇ ਆ ਫਿਰ ਉਹ ਆਪਣੇ ਆਪ ਜਿੰਨੇ ਵਿਦੋਸ਼ੇ ਅੰਦਰ ਆ, ਵਿਦੋਸ਼ੇ ਜੇਲ੍ਹਾਂ ਭੁਗਤ ਰਹੇ ਆ ਜਾਂ ਬੰਦੀ ਸਿੰਘ ਅੰਦਰ ਆ, ਜਿਨ੍ਹਾਂ ਦਾ ਸਮਾਂ ਵੀ ਪੂਰਾ ਹੋ ਗਿਆ, ਸਜ਼ਾ ਦਾ ਸਮਾਂ ਵੀ ਪੂਰਾ ਹੋ ਗਿਆ, ਉਹ ਵੀ ਅੰਦਰ ਬੈਠੇ ਆ। ਕਾਨੂੰਨ ਬਦਲਣ ਤੋਂ ਬਾਅਦ ਉਹ ਆਪਣੇ ਆਪ ਕਿਤੇ ਨਾ ਕਿਤੇ ਬਾਹਰ ਆਉਣਗੇ ਜੀ।
ਜੀ ਦੇਖੋ, ਅੱਜ ਜਿਹੜਾ ਇਕੱਠ ਦੇਖਣ ਨੂੰ ਮਿਲਿਆ ਮੁਕਤਸਰ ਸਾਹਿਬ ਦੇ ਵਿੱਚ, ਤੁਹਾਨੂੰ ਮੈਂ ਦੱਸ ਦਿੰਦਾ ਕਿ ਇੱਕ ਪਾਸੇ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੋ ਸੀ, ਸੁਖਬੀਰ ਸਿੰਘ ਬਾਦਲ ਉੱਥੇ ਸੀਗੇ, ਉੱਥੇ ਹੀ ਬਹੁਤ ਵਧੀਆ ਇਕੱਠ ਦੇਖਣ ਨੂੰ ਮਿਲਿਆ। ਪਰ ਦੂਸਰੇ ਪਾਸੇ ਜਿਹੜਾ ਆਹ ਪਾਰਟੀ ਦਾ ਆਗਾਜ਼ ਹੋਇਆ ਤਾਂ ਇਹ ਵੀ ਦੇਖਣ ਨੂੰ ਮਿਲਿਆ ਵੀ ਅਕਾਲੀ ਦਲ ਦੀ ਪਾਰਟੀ ਦੇ ਜਿਹੜੇ ਵਰਕਰ ਸੀ, ਨੌਜਵਾਨ ਜਿਹੜਾ ਯੁੱਗ ਕਹਿ ਸਕਦੇ ਆ ਪੀੜ੍ਹੀ, ਉਹ ਜਦੋਂ ਪਤਾ ਲੱਗਿਆ ਵੀ ਸ਼ੁਰੂ ਹੋ ਗਈ ਰੈਲੀ ਤਾਂ ਉਹ ਇੱਧਰੋਂ ਇੱਧਰ ਆ ਗਏ। ਤਾਂ ਕਿਤੇ ਨਾ ਕਿਤੇ ਇਹ ਵੀ ਦੇਖੋ ਸ਼ਰਮਾ ਜੀ, ਫਰਕ ਪੈ ਰਿਹਾ, ਨੌਜਵਾਨ ਪੀੜ੍ਹੀ ਦੀ ਜਿਹੜੀ ਸੋਚ ਹੈ ਉਹ ਬਦਲ ਰਹੀ ਹੈ ਹੁਣ।
ਦੇਖੋ, ਬਦਲਣ ਦੀ ਜ਼ਰੂਰਤ ਵੀ ਹੈ, ਜਦੋਂ ਸਮਾਂ ਕਹਿੰਦਾ, ਸਮੇਂ ਦੀ ਮੰਗ ਹੁੰਦੀ ਹੈ ਤਾਂ ਸਾਨੂੰ ਬਦਲਣਾ ਵੀ ਚਾਹੀਦਾ ਹੈ। ਦੇਖੋ, ਠੀਕ ਹੈ, ਅਕਾਲੀ ਦਲ ਪਾਰਟੀ ਬਾਦਲ ਜਿਹਨੂੰ ਦੇਖੋ, ਅਕਾਲੀ ਦਲ ਪਾਰਟੀਆਂ ਕਿੰਨੀਆਂ ਹੋ ਗਈਆਂ ਜੀ? ਅਕਾਲੀ ਦਲ ਪਾਰਟੀ ਆੜਾ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਅਕਾਲੀ ਦਲ ਬਾਦਾ ਸੌਰੀ ਅਕਾਲੀ ਦਲ ਬੱਬਾ ਬਾਦਲ ਪ੍ਰਕਾਸ਼ ਸਿੰਘ ਬਾਦਲ, ਅਕਾਲੀ ਦਲ ਬਾਦਲ ਜੀ।
ਜੀ,
ਫਿਰ ਇਹ ਹੁਣ ਤੀਜੀ ਆ ਗਈ ਅਕਾਲੀ ਦਲ ਵਾਰਿਸ ਪੰਜਾਬ ਦੇ ਆ ਗਈ ਜੀ। ਠੀਕ ਹੈ, ਅਕਾਲੀ ਦਲ ਦੇ ਨਾਲ ਜੁੜੇ ਆ ਜਾਂ ਅਕਾਲੀ ਦਲ ਪਾਰਟੀ ਜਾਂ ਅਕਾਲੀ ਦਲ ਸ਼ਬਦ ਜਾਂ ਅਕਾਲੀ ਦਲ ਲਾਈਨ ਮਾੜੀ ਨਹੀਂ ਜੀ ਹੈਗੀ, ਕਿਤੇ ਨਾ ਕਿਤੇ ਕੰਮ ਮਾੜੇ ਨਹੀਂ ਜੀ ਹੈ ਉਹਨਾਂ ਦੇ, ਲੇਕਿਨ ਉਹੀ ਗੱਲ ਆ ਜਾਂਦੀ ਹੈ, ਸੋਚ ਸਾਨੂੰ ਅਗਰ ਸਿੱਧੀ ਰੱਖ ਕੇ ਚੱਲੂਗੇ ਅਸੀਂ, ਲੋਕਾਂ ਦੇ ਪ੍ਰਤੀ ਰੱਖ ਕੇ ਚੱਲੂਗੇ ਅਸੀਂ, ਬਹੁਤ ਚੀਜ਼ਾਂ ਦਾ ਜਿਹੜਾ ਧਿਆਨ ਰੱਖ ਕੇ ਚੱਲੂਗੇ। ਕਿਉਂ ਅਸੀਂ ਇਸ ਲਾਈਨ ਤੇ ਚੱਲਦੇ ਹੋਏ ਕਈ ਗੱਲਾਂ ਨੂੰ ਭੁੱਲ ਜਾਂਦੇ ਹਾਂ, ਕਈ ਗੱਲਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ, ਅਣਦੇਖਿਆ ਕਰ ਦਿੰਦੇ ਹਾਂ। ਉਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਤੁਸੀਂ ਚੱਲੋ, ਬੇਸ਼ੱਕ ਉਹ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਹੋਵੇ, ਬੇਸ਼ੱਕ ਉਹ ਭਾਈ ਅੰਮ੍ਰਿਤਪਾਲ ਦੀ ਅਕਾਲੀ ਦਲ ਹੋਵੇ, ਚਾਹੇ ਸਿਮਰਨਜੀਤ ਸਿੰਘ ਮਾਨ ਦੀ ਅਕਾਲੀ ਦਲ ਹੋਵੇ, ਅਗਰ ਕੰਮ ਚੰਗੇ ਕਰਨਗੇ ਤਾਂ ਉਹ ਬਿਲਕੁਲ ਫਰੰਟ ਤੇ ਆਉਣਗੇ, ਬਿਲਕੁਲ ਉਹਨਾਂ ਦੀਆਂ ਪਾਰਟੀਆਂ ਸਰਕਾਰਾਂ ਬਣਾਉਣਗੀਆਂ, ਬਿਲਕੁਲ ਸੈਂਟਰ 'ਚ ਵੀ ਮੈਂਬਰ ਪਾਰਲੀਮੈਂਟ ਭੇਜੂਗੀ ਆਪਣੇ। ਲੇਕਿਨ ਅਗਰ ਅਸੀਂ ਉਹੀ ਆਪਣੀ ਮੈਂ ਮੇਰੀ 'ਚ, ਆਪਣੀਆਂ ਕੁਰਸੀਆਂ 'ਚ ਜਾਂ ਆਪਣੇ ਲੈਣ ਦੇਣ ਦੇ ਚੱਕਰਾਂ 'ਚ ਜਾਂ ਕਿਤੇ ਨਾ ਕਿਤੇ ਪੈਸਿਆਂ ਦੇ ਪਿੱਛੇ ਪੈ ਜਾਊਂਗੇ, ਫਿਰ ਸਾਨੂੰ ਨਹੀਂ ਜੀ ਲੱਗਦਾ ਕੋਈ ਪਾਰਟੀ ਅਕਾਲੀ ਦਲ ਦਾ ਨਾਂ ਜਾਂ ਕੌਮ ਦਾ ਨਾਂ ਉੱਚਾ ਕਰ ਸਕੂਗੀ ਜੀ।
ਯਾਨੀ ਦੇਖੋ, ਉਹਨਾਂ ਨੇ ਇੱਕ ਤਾਂ ਗੱਲ ਤੁਹਾਨੂੰ ਲੱਗਦਾ ਹੈ ਵੀ ਹੁਣ ਦੇਖੋ ਐਮਪੀ ਅੰਮ੍ਰਿਤਪਾਲ ਸਿੰਘ ਜੀ ਅੰਦਰ ਨੇ, ਮੰਦੇ ਡਿਬਰੂਗੜ੍ਹ ਜੇਲ੍ਹ 'ਚ ਨੇ, ਹਾਲਾਂਕਿ ਵਿਰੋਧੀਆਂ ਦੇ ਹਜੇ ਸਵਾਲ ਉੱਠਣਗੇ ਕਿਉਂਕਿ ਹੁਣੇ ਕੁਝ ਸਮੇਂ ਪਹਿਲਾਂ ਹੀ ਪ੍ਰੈਸ ਕਾਨਫਰੰਸ ਖਤਮ ਹੋਈ ਹੈ, ਜਸਟ 15-20 ਮਿੰਟ ਪਹਿਲਾਂ, ਕਿ ਆਪਣੇ ਲਾਈਵ ਤੋਂ 5 ਮਿੰਟ ਪਹਿਲਾਂ ਖਤਮ ਹੋਈ ਹੈ ਪ੍ਰੈਸ ਕਾਨਫਰੰਸ ਉਹਨਾਂ ਦੀ, ਸਵਾਲ ਤਾਂ ਉੱਠਣਗੇ। ਸ਼ਰਮਾ ਜੀ, ਤੁਹਾਨੂੰ ਐਵੇਂ ਲੱਗਦਾ ਹੈ ਵੀ ਜੋ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਸਾਂਭ ਸਕਦੇ ਸੀ ਜਾਂ ਲੋਕ ਵਿਸ਼ਵਾਸ ਕਰਦੇ ਸੀ, ਉਹੀ ਵਿਸ਼ਵਾਸ, ਉਹੀ ਜ਼ਿੰਮੇਵਾਰੀ ਉਹਨਾਂ ਦੇ ਪਿਤਾ ਤਰਸੇਮ ਸਿੰਘ ਜਾਂ ਸਾਂਸਦ ਸਰਬਜੀਤ ਖਾਲਸਾ ਜਾਂ ਕਹਿ ਸਕਦੇ ਹਾਂ ਮਰਹੂਮ ਦੀਪ ਸਿੱਧੂ ਦੇ ਭਰਾ, ਇਹ ਉਹ ਜ਼ਿੰਮੇਵਾਰੀ ਸਾਂਭ ਸਕਣਗੇ? ਪੰਜਾਬ ਦੇ ਲੋਕ ਵਿਸ਼ਵਾਸ ਕਰ ਸਕਣਗੇ ਉਹਨਾਂ ਜਿੰਨਾ ਕਿ ਐਮਪੀ ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਕਰਦੇ ਨੇ, ਲੱਗਦਾ ਤੁਹਾਨੂੰ?
ਦੇਖੋ, ਭਾਈ ਅਮਰਤ ਸਿੰਘ ਪਾਲ ਸਿੰਘ ਕਿਤੇ ਨਾ ਕਿਤੇ ਧਰਤੀ ਤੇ ਬਾਅਦ ਚ ਆਏ ਆ, ਪਿਤਾ ਜੀ ਪਹਿਲਾਂ ਆਏ ਆ ਜੀ।
ਜੀ ਮੰਨਦੇ ਆ, ਉਹ ਤਾਂ ਮੰਨਦੇ ਆ, ਪਰ ਉਹਨਾਂ ਦੀ ਇੱਕ ਛਵੀ ਬਣ ਗਈ ਸੀ ਨਾ ਹੁਣ।
ਹਾਂ ਦੇਖੋ, ਨਹੀਂ ਨਹੀਂ, ਬਿਲਕੁਲ ਦੇਖੋ, ਬੇਟੇ ਦਾ ਨਾਮ ਬਾਪ ਦਾ ਨਾਮ ਬੇਟੇ ਤੋਂ ਹਮੇਸ਼ਾ ਹੀ ਉੱਤੇ ਰਹਿੰਦਾ ਹੈ ਜੀ, ਬੇਸ਼ੱਕ ਬੇਟਾ ਜਿੰਨੇ ਮਰਜ਼ੀ ਕੰਮ ਕਰ ਲਵੇ ਜੀ।
ਜਿਹੜੀ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਸਿੰਘ ਨੇ ਚੁੱਕਣੀ ਹੈ, ਨਿਭਾਉਣੀ ਹੈ, ਬਿਲਕੁਲ ਉਹੀ ਜ਼ਿੰਮੇਵਾਰੀ ਜਿਹੜੀ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੀ ਚੁੱਕਣਗੇ। ਕਿਉਂ? ਜਿਹੜਾ ਖੂਨ ਹੁੰਦਾ ਜਾਂ ਜਿਹੜੀ ਸੋਚ ਹੁੰਦੀ ਹੈ, ਜਿੱਦਾਂ ਦੀ ਬੇਟੇ ਦੀ ਸੋਚ ਹੈ ਉਦਾਂ ਦੀ ਪਿਤਾ ਦੀ ਸੋਚ ਹੈ। ਜਦ ਸੋਚ ਤੁਹਾਡੀ ਮੈਚ ਕਰਦੀ ਹੈ, ਏਦਾਂ ਹੀ ਦੀਪ ਸਿੱਧੂ ਦੇ ਭਰਾ ਦੀ ਸੋਚ ਹੈ ਜਿਹੜੀ, ਅਗਰ ਤੁਹਾਡੀਆਂ ਸੋਚਾਂ ਮੈਚ ਕਰਦੀਆਂ ਜਾਂ ਤੁਸੀਂ ਸੋਚ ਨੂੰ ਨਾਲ ਮਿਲਾ ਕੇ ਚੱਲਦੇ ਆ, ਮਿਲ ਕੇ ਚੱਲਦੇ ਆ, ਸੋਚ ਦੇ ਨਾਲ ਸੋਚ ਮਿਲਾ ਕੇ, ਫਿਰ ਤੁਸੀਂ ਬਿਲਕੁਲ ਬਾਖੂਬੀ ਉਹ ਜਿਹੜੀ ਚੀਜ਼ ਨੂੰ ਨਿਭਾਓਗੇ। ਅਗਰ ਤੁਸੀਂ ਸੋਚਾਂ ਦੇ ਵਿੱਚ ਮਤਭੇਦ ਰੱਖੋਗੇ, ਕਿਤੇ ਨਾ ਕਿਤੇ ਆਪਣੇ ਦੇ ਵਿੱਚ ਵਖਰੇਵਿਆਂ ਦੀ ਗੱਲ ਕਰੋਗੇ, ਫਿਰ ਉਹ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਹੋਵੇ, ਚਾਹੇ ਉਹਨਾਂ ਦੇ ਪਿਤਾ ਹੋਣ, ਚਾਹੇ ਦੀਪ ਸਿੱਧੂ ਦਾ ਭਾਈ ਹੋਵੇ, ਫਿਰ ਨਹੀਂ ਜੀ ਕੋਈ ਕਾਮਯਾਬ ਹੁੰਦਾ ਹੁੰਦਾ।
ਕੀ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਅੱਜ ਐਲਾਨ ਹੋਇਆ, ਇਸ ਤੋਂ ਬਾਅਦ ਜਿਵੇਂ ਹੁਣ ਸਾਂਸਦ ਨੇ ਆਪਣਾ ਐਮਪੀ ਰਵਨੀਤ ਬਿੱਟੂ ਨੇ, ਬੀਜੇਪੀ ਦੇ ਖਾਸ ਨੇ, ਚਲੋ ਉਹ ਤਾਂ ਬਾਅਦ ਦੀ ਗੱਲ ਹੈ, ਸੀਐਮ ਭਗਵੰਤ ਮਾਨ ਨੇ, ਆਪ ਪਾਰਟੀ ਦੇ ਮੁੱਖ ਨੇ, ਸੀਐਮ ਨੇ ਸਾਡੇ ਅੱਜ, ਇਹ ਲੋਕਾਂ ਨੂੰ ਇਹਨਾਂ ਦੀ ਪਾਰਟੀ ਦਾ ਆਗਾਜ਼ ਹੋਣ ਦਾ ਯਾਨੀ ਅੱਜ ਇੱਕ ਖਤਰੇ ਦੀ ਘੰਟੀ ਇਹਨਾਂ ਨੂੰ ਸੁਣ ਗਈ, ਇਹ ਲੋਕ ਇਹਨਾਂ ਨੂੰ ਰਹਿਣ ਦੇਣਗੇ ਪੰਜਾਬ 'ਚ? ਕਿਉਂਕਿ ਪਹਿਲਾਂ ਦੇਖੋ ਬਹੁਤ ਸਾਰੀਆਂ ਖਬਰਾਂ ਉੱਠੀਆਂ ਸੀ ਕਿ ਇਹ ਅੱਜ ਐਲਾਨ ਸ਼ਾਇਦ ਹੀ ਹੋਵੇ, ਹੋਏ ਨਾ, ਕਿਉਂਕਿ ਜਿਵੇਂ 4-5 ਦਿਨ ਪਹਿਲਾਂ ਉੱਥੇ ਪੁਲਿਸ ਪਾਰਟੀ ਦੀ ਛਾਉਣੀ ਬਣੀ ਤੇ ਅੱਜ ਚਲੋ ਆਗਾਜ਼ ਹੋ ਗਿਆ। ਕੀ ਤੁਹਾਨੂੰ ਲੱਗਦਾ ਵੀ ਹੁਣ ਜਿਹੜੇ ਸੀਨੀਅਰ ਪੁਰਾਣੇ ਲੀਡਰ ਨੇ ਉਹ ਇਹਨਾਂ ਨੂੰ ਅੱਗੇ ਆਉਣ ਦੇਣਗੇ? ਕੋਈ ਨਾ ਕੋਈ ਦੇਖੋ ਹੁਣ ਬਿਆਨਬਾਜ਼ੀ ਤਾਂ ਬੜਾ ਕੁਝ ਹੋਏਗਾ, ਇਹ ਸਰਕਾਰ ਬੀਜੇਪੀ ਦੇ ਉੱਪਰ, ਤੇ ਤੁਹਾਨੂੰ ਪਤਾ ਹੈ ਜੇ ਮੋਦੀ ਸਰਕਾਰ ਜੋ ਕਰਨ ਤੇ ਆਉਂਦੀ ਹੈ ਫਿਰ ਉਹ ਕਰਕੇ ਹੀ ਹਟਦੀ ਹੈ।
ਦੇਖੋ, ਮੌਕੇ ਦੀਆਂ ਸਰਕਾਰਾਂ, ਮੌਕੇ ਦੀਆਂ ਸਰਕਾਰਾਂ ਦਾ ਡੰਡਾ ਝੱਲਣਾ ਪੈਂਦਾ, ਡੰਡਾ ਵਰਾਉਣਗੀਆਂ ਵੀ, ਡੰਡਾ ਵਰਾਉਂਦੀਆਂ ਵੀ ਸਰਕਾਰਾਂ ਮੌਕੇ ਦੀਆਂ। ਉਹਨਾਂ ਦਾ ਮੁਕਾਬਲਾ ਕਰਨਾ ਜਾਂ ਉਹਨਾਂ ਨੂੰ ਇਹ ਗੱਲ ਚੀਜ਼ ਬਰਦਾਸ਼ਤ ਹੋਣੀ, ਦੇਖੋ ਜਿਸ ਦਿਨ ਤੋਂ ਐਲਾਨ ਹੋਇਆ ਸੀ ਵੀ ਮਾਘੀ ਵਾਲੇ ਦਿਨ ਇਹ ਪਾਰਟੀ ਬਣਾਉਣੀ ਹੈ, ਉਹਦਾ ਐਲਾਨ ਕਰਨਾ, ਜਿਸ ਦਿਨ ਪਹਿਲੇ ਸ਼ਬਦ ਬਾਹਰ ਆਏ ਸੀ ਜਾਂ ਪਹਿਲੀ ਵਾਰ ਬੋਲਿਆ ਗਿਆ ਸੀ, ਉਸ ਦਿਨ ਤੋਂ ਹੀ ਕਿਤੇ ਨਾ ਕਿਤੇ ਸੈਂਟਰ ਸਰਕਾਰ, ਪੰਜਾਬ ਸਰਕਾਰ ਜਾਂ ਦੂਜੀਆਂ ਪਾਰਟੀਆਂ ਕਿਤੇ ਨਾ ਕਿਤੇ ਉਹਨਾਂ ਦੇ ਹੱਥਾਂ ਪੈਰਾਂ ਦੀ ਪੈ ਗਈ। ਕਿਉਂ? ਕਿਉਂਕਿ ਇੱਕ ਪਾਰਟੀ ਬਣਨ ਜਾ ਰਹੀ ਹੈ, ਪਾਰਟੀ ਬਣਨ ਜਾ ਰਹੀ ਹੈ। ਜਿਵੇਂ ਕਾਂਗਰਸੀ ਅਕਾਲੀਆਂ ਨੂੰ ਪਿੱਛੇ ਛੱਡ ਕੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਕਿਤੇ ਨਾ ਕਿਤੇ ਜਿਤਾਇਆ ਸੀ ਜਾਂ ਕਿਤੇ ਨਾ ਕਿਤੇ ਉਹਨਾਂ ਨੂੰ ਮੌਕਾ ਦਿੱਤਾ ਸੀ, ਐਦਾਂ ਦਾ ਕਿਤੇ ਨਾ ਕਿਤੇ ਅਗਰ ਸਿਚੁਏਸ਼ਨ ਬਣ ਜਾਂਦੀ ਹੈ, ਪਰਿਸਥਿਤੀ ਬਣ ਜਾਂਦੀ ਹੈ, ਫਿਰ ਪਾਰਟੀ ਉੱਭਰ ਕੇ ਸਾਹਮਣੇ ਆਉਂਦੀ ਹੈ, ਪਾਰਟੀ ਚੰਗੇ ਕੰਮ ਕਰੂਗੀ। ਲੇਕਿਨ ਹਾਂ, ਜਿਵੇਂ ਤੁਸੀਂ ਕਿਹਾ ਵੀ ਡੰਡੇ ਦਾ ਜ਼ੋਰ ਆ, ਹੱਥ ਕੰਡੇ ਬਹੁਤ ਅਪਣਾਏ ਉਸੇ ਦਿਨ ਤੋਂ ਅਪਣਾਇਆ ਜਿਸ ਦਿਨ ਤੋਂ ਬਿਆਨ ਬਾਹਰ ਆਇਆ ਸੀਗਾ ਪਾਰਟੀ ਬਣਾਉਣ ਦਾ। ਲੇਕਿਨ ਪੂਰਾ ਜ਼ੋਰ ਲਾਊਗੀ ਸਰਕਾਰ ਵੀ, ਜ਼ੋਰ ਲਾਊਗੀ ਸੈਂਟਰ ਵੀ, ਜ਼ੋਰ ਲਾਊਗੀ ਪੰਜਾਬ ਵੀ, ਜ਼ੋਰ ਲਾਊਗੀ, ਦੂਜੀਆਂ ਪਾਰਟੀਆਂ ਵੀ ਜ਼ੋਰ ਲਾਉਣਗੀਆਂ। ਹਾਂ, ਅਗਰ ਸੋਚ ਸਹੀ ਹੋਊਗੀ, ਸੋਚ ਸੁੱਚੀ ਹੋਊਗੀ, ਪ੍ਰਮਾਤਮਾ ਨੂੰ ਨਾਲ ਲੈ ਕੇ ਚੱਲੂਗੇ, ਫਿਰ ਚਾਹੇ ਉਹ ਮੋਦੀ ਦੀ ਸਰਕਾਰ ਹੋਵੇ, ਚਾਹੇ ਉਹ ਭਗਵੰਤ ਮਾਨ ਦੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਫਿਰ ਟੱਕਰ ਦਿੰਦੀ ਜਾਊਗੀ ਅਗਰ ਤੁਸੀਂ ਸੋਚ ਨਿਰਪੱਖ ਔਰ ਸਾਫ਼ ਲੈ ਕੇ ਚੱਲੋਗੇ।
ਨਹੀਂ, ਉਹ ਤਾਂ ਠੀਕ ਹੈ ਤੁਹਾਡੀ ਗੱਲ, ਪਰ ਹੁਣ ਐਮਪੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੈ, ਦੇਖੋ ਉਹ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਨਾ, ਉਹ ਤਾਂ ਕੋਈ ਗਤੀਵਿਧੀ ਨਹੀਂ ਕਰ ਸਕਦੇ। ਨਾਸਾ ਐਕਟ ਉਹਨਾਂ ਦੇ ਲੱਗਿਆ ਹੋਇਆ, ਉਤੋਂ ਯੂਪਾ ਲਾ ਦਿੱਤਾ ਗਿਆ, ਤੇ ਜੇਕਰ ਉਹ ਬਾਹਰ ਆਣਗੇ ਤਾਂ ਪਾਰਟੀ ਨੂੰ ਮੰਨਦੇ ਆ ਵੀ ਕੁਝ ਸ਼ਕਤੀ ਮਿਲੇਗੀ, ਕਿਉਂਕਿ ਜਿਹੜੇ 5 ਮੈਂਬਰ ਬਣਾਏ ਗਏ ਨੇ ਕਾਰਜਕਾਰੀ, ਜਦ ਤੱਕ ਅੰਮ੍ਰਿਤਪਾਲ ਜੀ ਨਹੀਂ ਆਉਂਦੇ ਉਹ ਸੰਭਾਲਣਗੇ। ਪਰ ਇਹ ਤਾਂ ਗੱਲ ਮੰਨਦੇ ਹੋ ਕਿ ਜਦ ਤੱਕ ਅੰਮ੍ਰਿਤਪਾਲ ਸਿੰਘ ਜੇ ਬਾਹਰ ਹੁੰਦੇ ਇਸ ਸਮੇਂ ਤਾਂ ਪਾਰਟੀ ਦਾ ਥੋੜਾ ਜਿਹੀ ਛਵੀ ਉੱਪਰ ਜਾਣੀ ਸੀ ਅੱਜ।
ਦੇਖੋ, ਪਾਰਟੀ ਇੱਕ ਵਾਰ ਤਿਆਰ ਹੋ ਗਈ ਆ, ਭਾਈ ਅੰਮ੍ਰਿਤਪਾਲ ਚਾਹੇ ਅੰਦਰ ਰਹੇ ਚਾਹੇ ਬਾਹਰ ਰਹੇ ਜੀ, ਉਹਦੇ ਨਾਲ ਤਾਂ ਕੋਈ ਉਹ ਚੀਜ਼ ਮੈਟਰ ਨਹੀਂ ਕਰਦੀ। ਕਿਉਂ? ਉਹਦੀ ਪਾਰਟੀ ਦੇ ਨਾਲ ਚੱਲਣ ਵਾਲੇ ਜਿਹੜੇ ਬੰਦੇ ਉਹਦੀ ਪਾਰਟੀ ਦੇ ਵਿੱਚ ਬੰਦੇ, ਕੋਈ ਵੀ, ਚਾਹੇ ਦੀਪ ਸਿੱਧੂ ਦਾ ਭਰਾ, ਚਾਹੇ ਉਹਨਾਂ ਦੇ ਪਿਤਾ, ਚਾਹੇ ਕੋਈ ਆਪਣੇ ਸਰਬਜੀਤ ਸਿੰਘ ਖਾਲਸਾ ਹੈ, ਚਾਹੇ ਕੋਈ ਵੀ ਹੈ ਜੀ, ਉਹ ਉਹਨਾਂ ਨੂੰ ਪਤਾ ਵੀ ਕਿਹੜੇ ਰਸਤੇ ਤੇ ਚੱਲਣਾ ਜਾਂ ਕਿਹੜੀ ਉਹਨਾਂ ਦੀ ਪਲਾਨਿੰਗ ਸੀ ਜਾਂ ਕਿਹੜੀਆਂ ਗੱਲਾਂ ਕਰਕੇ ਉਹ ਅੰਦਰ ਗਏ ਆ, ਕਿਹੜੀਆਂ ਚੀਜ਼ਾਂ ਨੂੰ ਸਰਕਾਰ ਰੋਕਦੇ, ਕਿਹੜੀਆਂ ਚੀਜ਼ਾਂ ਨੂੰ ਅਸੀਂ ਰੋਕਣ ਦੀ ਗੱਲ ਕਰਦੇ ਹਾਂ, ਯੂਥ ਨੂੰ ਕਿੱਧਰ ਲੈ ਕੇ ਜਾਣਾ ਹੈ, ਉਹਨਾਂ ਚੀਜ਼ਾਂ ਤੇ ਕੰਮ ਕਰਨਗੇ ਫਿਰ ਤਾਂ ਚਾਹੇ ਅੰਦਰ
ਜੀ। ਹੈਲੋ,
ਕੰਮ ਉਸੀ ਲਾਈਨ 'ਚ ਹੋਣਾ ਹੈ, ਕੰਮ ਉਸੀ ਦਿਸ਼ਾ 'ਚ ਹੋਣਾ ਹੈ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਹੋਵੇ ਚਾਹੇ ਬਾਹਰ ਹੋਵੇ ਜੀ।
ਨਹੀਂ, ਪਰ ਕਿਤਨਾ ਤਾਂ ਲੱਗਦਾ ਫਰਕ ਤਾਂ ਪਏਗਾ ਥੋੜਾ ਬਹੁਤਾ।
ਨਹੀਂ, ਫਰਕ ਜ਼ਰੂਰ ਪੈਂਦਾ, ਲੇਕਿਨ ਜਦੋਂ ਤੁਹਾਡਾ ਵਿਸ਼ਵਾਸ ਹੈ ਇੱਕ ਕਿਤੇ ਨਾ ਕਿਤੇ ਅਟੁੱਟ ਵਿਸ਼ਵਾਸ ਬਣ ਜਾਂਦਾ, ਤੁਸੀਂ ਕਿਤੇ ਨਾ ਕਿਤੇ ਚਲਾਉਣ ਦੀ ਗੱਲ ਕਰਦੇ, ਕਾਮਯਾਬੀ ਦੀ ਗੱਲ ਕਰਦੇ, ਮੋਢੀ ਜਿੱਥੇ ਮਰਜ਼ੀ ਹੋਵੇ, ਲੇਕਿਨ ਮੋਢੀ ਨੇ ਕਿਹੜੀ ਸਾਈਡ ਚੱਲਣਾ ਜਾਂ ਮੋਢੀ ਦੀ ਕਿਆ ਸੋਚ ਹੈ, ਉਹ ਸੋਚ ਨੂੰ ਮੁੱਖ ਰੱਖ ਕੇ ਚੱਲਣਗੇ, ਫਿਰ ਕੋਈ ਪ੍ਰੋਬਲਮ ਨਹੀਂ। ਅਗਰ ਮੋਢੀ ਦੀ ਸੋਚ ਤੋਂ ਤੁਸੀਂ ਅਲੱਗ ਚੱਲੋਗੇ, ਚਾਹੇ ਬੇਸ਼ੱਕ ਉਹਨਾਂ ਦਾ ਕੋਈ ਗੱਲਬਾਤ ਨਹੀਂ ਹੁੰਦੀ, ਬੇਸ਼ੱਕ ਉਹ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ, ਲੇਕਿਨ ਇੰਨਾ ਜ਼ਰੂਰ ਪਤਾ ਹੁੰਦਾ ਵੀ ਜਿਹੜੀ ਗੱਲ ਕਰਕੇ ਜਿਹੜੇ ਮਕਸਦ ਨੂੰ ਪਾਰਟੀ ਬਣਾਈ ਆ ਜਾਂ ਜਿਹੜੀ ਗੱਲ ਕਰਕੇ ਸਾਡਾ ਮੋਢੀ ਲੜ ਰਿਹਾ, ਉਹਨਾਂ ਰਸਤਿਆਂ ਤੇ ਅਸੀਂ ਚੱਲਣਾ, ਉਹਨਾਂ ਰਸਤਿਆਂ ਤੇ ਚੱਲਣਗੇ, ਫਿਰ ਕੋਈ ਪ੍ਰੋਬਲਮ ਨਹੀਂ ਜੀ ਆਉਂਦੀ।
ਚਲੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਇਸ ਖਬਰ ਦੀ ਪੂਰੀ ਅਪਡੇਟ ਦਿੱਤੀ, ਸਾਨੂੰ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਜਿਵੇਂ ਕਿ ਸਾਡਾ ਅੱਜ ਦਾ ਵਿਸ਼ਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਅੱਜ ਮਾਘੀ ਦੇ ਮੌਕੇ ਤੇ, ਯਾਨੀ ਕਿ ਇੱਕ ਪੰਥਕ ਪਾਰਟੀ ਅਸੀਂ ਐਲਾਨ ਕਰਾਂਗੇ, ਤਾਂ ਹਾਂ ਅੱਜ ਹੋਇਆ ਵੀ ਐਲਾਨ ਹੈ ਮੁਕਤਸਰ ਸਾਹਿਬ ਦੀ ਧਰਤੀ ਤੋਂ, ਜਿੱਥੇ ਉਹਨਾਂ ਦੇ ਪਿਤਾ ਪਹੁੰਚੇ, ਦੀਪ ਸਿੱਧੂ ਦੇ ਭਰਾ ਪਹੁੰਚੇ, ਖਾਸ ਕਰ ਸਾਂਸਦ ਸਰਬਜੀਤ ਖਾਲਸਾ ਪਹੁੰਚੇ। ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਬਣਾ ਦਿੱਤੀ ਗਈ ਅੱਜ ਉਹਨਾਂ ਦੇ ਵੱਲੋਂ ਤੇ ਉਹਦਾ ਪ੍ਰਧਾਨ ਜਿਹੜਾ ਐਮਪੀ ਭਾਈ ਅੰਮ੍ਰਿਤਪਾਲ ਨੂੰ ਬਣਾਇਆ ਗਿਆ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਅੱਜ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਪਰ ਉੱਥੇ ਐਲਾਨ ਕਰ ਦਿੱਤਾ ਗਿਆ ਹੈ ਕਿ ਜਦੋਂ ਤੱਕ ਅੰਦਰ ਰਹਿਣਗੇ 5 ਮੈਂਬਰੀ ਕਮੇਟੀ ਇਸ ਪਾਰਟੀ ਨੂੰ ਸੰਭਾਲੇਗੀ, ਸਾਰੇ ਪੰਜਾਬ ਦੇ ਲੋਕਾਂ ਨੂੰ ਮਿਲੇਗੀ, ਪੰਜਾਬ ਦੇ ਲੋਕਾਂ ਦੇ ਮਸਲੇ ਸੁਣੇ ਜਾਣਗੇ, ਚਾਹੇ ਕਿਸਾਨਾਂ ਦਾ ਮਸਲਾ ਹੋਵੇ, ਚਾਹੇ ਉਹ ਨਸ਼ੇ ਦਾ ਮਸਲਾ ਹੋਵੇ, ਅਸੀਂ ਘਰ ਘਰ ਜਾ ਕੇ ਗੱਲ ਕਰਾਂਗੇ ਤੇ ਅਸੀਂ ਆਪਣੀਆਂ ਗੱਲਾਂ ਤੇ ਖਰੇ ਉਤਰਾਂਗੇ। ਹੁਣ ਦੇਖਣਾ ਇਹ ਹੈ ਕਿ ਇਹ ਪਾਰਟੀ ਦਾ ਕਿੰਨਾ ਕੁ ਜਿਹੜੇ ਮੈਂਬਰਾਂ ਜੋ ਗੱਲਾਂ ਕਹੀਆਂ ਉਹ ਖਰੇ ਉਤਰਦੇ ਕਦੋਂ ਨੇ, ਕੀ ਇਹ ਪਾਰਟੀ ਕਿੰਨਾ ਅੱਗੇ ਜਾਏਗੀ, ਕਿਉਂਕਿ ਹਜੇ ਜਿਹੜੀ ਪਾਰਟੀ ਉਹਦਾ ਐਲਾਨ ਹੋਈ ਸਿਰਫ ਅੱਧਾ ਪੌਣਾ ਘੰਟਾ ਹੋਇਆ ਤੇ ਵਿਰੋਧੀਆਂ ਦੇ ਸਵਾਲ ਵੀ ਜ਼ਰੂਰ ਉੱਠਣਗੇ। ਜੋ ਜੋ ਸਵਾਲ ਉੱਠਣਗੇ ਉਹ ਤੁਹਾਨੂੰ ਸਾਰੇ ਅਸੀਂ ਨਸ਼ਰ ਕਰਾਂਗੇ, ਸਭ ਤੋਂ ਪਹਿਲਾਂ ਦਿਖਾਵਾਂਗੇ Aone Punjabi TV ਤੇ। ਤੇ ਦੋਸਤੋ, ਉਹ ਤਾਂ ਤੁਸੀਂ ਦੇਖ